FIR ਨੰਬਰ 110 ਮਕੂਰਪੁਰਾ थाना ਜਿਸ ਹਿਸਾਬ ਦੀ 2024 ਦੀ ਆਰਮਜ਼ੈਕਟ ਹੈ ਦਰਜ ਹੋਈ ਹੈ ਉਸ ਦਾ ਵਾਧਾ ਜਨਮ ਹੋਇਆ 111/3 BNS ਉਹਦੇ ਚ ਅਸੀਂ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ ਉਹਨਾਂ ਉਹ ਪੰਜ ਦੋਸ਼ੀਆਂ ਦਾ ਨਾਮ ਹੈ ਅਨਵਰ ਸਿੰਘ ਗੁਰਪ੍ਰੀਤ ਸਿੰਘ ਆਕਾਸ਼ਦੀਪ ਸੁਰਤ ਸਿੰਘ ਤੇ ਸੰਦੀਪ ਸਿੰਘ ਸਾਨੂੰ ਇਨਫੋਰਮੇਸ਼ਨ ਸਗੀ ਕਿ ਜਿਹੜੇ ਦੋਸ਼ੀ ਹੈਗੇ ਆ ਕੋਈ ਨਾ ਕੋਈ ਵਾਰਦਾਤ ਕਰਕੇ ਤੇ ਮਕਬੂਲਪੁਰਾ ਏਰੀਆ ਦੇ ਥਾਣੇ ਚ ਇਹਨਾਂ ਨੇ ਠਾਰ ਬਣਾਈ ਹੈ ਤੇ ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਉਹਨਾਂ ਦੀ ਡਾਇਰੈਕਸ਼ਨ ਦੇ ਤਹਿਤ ਅਸੀਂ ਟੀਮਸ ਬਣਾ ਕੇ ਥਾਣਾ ਐਸਐਚ ਮਕਬੂਲਪੁਰਾ ਨੇ ਆਪਣੀ ਟੀਮਸ ਬਣਾ ਕੇ ਤੇ ਏਰੀਆ ਚ ਸਰਚ ਕੀਤੀ ਤੇ ਸਾਨੂੰ ਸਭ ਤੋਂ ਪਹਿਲਾਂ ਦੋ ਦੋਸ਼ੀ ਮਿਲੇ ਅਨਵਰ ਤੇ ਗੁਰਪ੍ਰੀਤ ਇਹ ਸਾਰਿਆਂ ਦੀ ਉਮਰ 20 ਤੋਂ 25 ਸਾਲ ਦੇ ਵਿੱਚ ਹੈਗੀ ਹੈ ਤੇ ਇਹਨਾਂ ਤੋਂ ਸਾਨੂੰ ਵੈਪਨ ਵੀ ਮਿਲੇ ਹੈ ਤੇ ਆਪਣਾ ਹਥਿਆਰ ਵੀ ਮਿਲੇ ਹੈ ਤੇ ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਸਾਨੂੰ ਦੋ ਦੋਸ਼ੀਆਂ ਬਾਰੇ ਹੋਰ ਪਤਾ ਚੱਲਿਆ ਆਕਾਸ਼ਦੀਪ ਤੇ ਸੂਰਜ ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਇੱਕ ਦੋਸ਼ੀ ਜੇਲ੍ਹ ਵਿੱਚ ਬੰਦ ਸੀਗਾ ਜਿਹੜਾ ਇਹਨਾਂ ਨਾਲ ਪਹਿਲਾਂ ਕਨਸਟਰੇਟਰ ਸੀਗਾ ਆਕਾਸ਼ਦੀਪ ਸਿੰਘ ਉਰਫ ਲੱਡੀ ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਹਾਂ ਤੇ ਸਾਰਿਆਂ ਤੇ ਕਿਸੇ ਦੇ ਸਨੇਚਿੰਗ ਦੇ ਪਰਚੇ ਕਿਸ ਦੀ ਐਨਡੀਪੀਐਸ ਦੇ ਪਰਚੇ ਹੈਗੇ ਆ ਕਿਸ ਦੇ ਡਕੈਤੀ ਦੇ ਪਰਚੇ ਹੈ ਤੇ ਅਸੀਂ ਇਹ ਸਾਰਿਆਂ ਨੂੰ ਚਾਰਜ ਜਨ ਉਹ ਗਿਫਤਾਰ ਇਥੋਂ ਕੀਤਾ ਮਕਬੂਲ ਪਰੇ ਤੋਂ ਤੇ ਇੱਕ ਨੂੰ ਅਸੀਂ ਲਿਆਇਆ ਆਪਣਾ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟੇਜ ਤੇ ਹੁਣ ਅਸੀਂ ਮਾਨਯੋਗ ਅਦਾਲਤ ਤੋਂ ਪ੍ਰੋਡਕਸ਼ਨ ਆਪਣਾ ਰਿਮਾਂਡ ਲੈ ਕੇ ਤੇ ਅਸੀਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਕਿੰਨੇ ਵੈਪਨ ਬਰਾਮਦ ਹੋਏ ਸਰ ਇਹਨਾਂ ਤੋਂ ਸਾਨੂੰ ਹੋਇਆ ਦੋ ਅ ਦੋ ਵੈਪਨ ਬਰਾਮਦ ਹੋਏ ਆ ਤੇ 50 ਗ੍ਰਾਮ ਹੀਰੋਇਨ ਬਰਾਮਦ ਹੋਈ ਸੰਘਾ ਕਾਰਸੀ ਨੂੰ ਲੱਡੀ ਹੈ ਜੇਲ ਤੋਂ ਨੈਟਵਰਕ ਚਲਾ ਰਿਆ ਸੀ ਜੇਲ ਤੋਂ ਨੈਟਵਰਕ ਚਲਾ ਰਿਆ ਸੀ ਪਹਿਲੇ ਇਹਨਾਂ ਨਾਲ ਪਹਿਲਾਂ ਇਹਨਾਂ ਦਾ ਹੀ ਪਾਰਟਨਰ ਸੀ ਸੀ ਜਿਹੜੇ ਦੂਸਰੇ ਪਰਚੇ ਦਾ ਬੈਕਗ੍ਰਾਉਂਡ ਕੀ ਹੈ ਪਹਿਲਾਂ ਪਰਚੇ ਬਾਰੇ ਪਹਿਲਾਂ ਸਾਰਿਆਂ ਤੇ ਪਰਚੇ ਹੈਗੇ ਜੀ ਪੰਜਾਂ ਤੇ ਪਰਚੇ ਹੈਗੇ ਤੇ ਕਿਸ ਤੇ ਪੰਜ ਪਰਚੇ ਕਿਸ ਤੇ ਦੋ ਪਰਚੇ ਕਿਸ ਤੇ ਉਹ ਕਹਿ ਸਕਦੇ ਕੋਈ ਜਨਹਿਸ਼ਾ ਵਿਅਕਤੀ ਨੇ ਸੌਰੀ ਜਨਹਿਸ਼ਾ ਵਿਅਕਤੀ ਨਹੀਂ ਹਾਂਜੀ ਹਾਂਜੀ ਬਿਲਕੁਲ ਜੀ ਸਾਨੂੰ ਜਿਵੇਂ ਇਨਫੋਰਮੇਸ਼ਨ ਮਿਲੀ ਹੈ ਇਹਨਾਂ ਨੇ ਮਕਬੂਲਪੁਰ थाना ਦੇ ਏਰੀਆ 18 ਬਣਾਇਆ ਹੈ ਉਹ ਉਮਈਆ ਸੀ ਇਹ ਟੀਮਸ ਬਣਾ ਕੇ ਤੇ ਅਸੀ ਇਹਨਾਂ ਨੂੰ ਰੈਸਕਿਊ ਕੀਤਾ ਥਾਰ ਆਰ ਵੀ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਉਸ ਤੋਂ ਬਾਅਦ ਕਿਵੇਂ ਜੀ ਜਿਸ ਦਿਨ ਤੁਸੀਂ ਦੱਸਿਆ ਨਹੀਂ ਥਾਰ ਬਣਾਉਣ ਤੋਂ ਬਾਅਦ ਕੋਈ ਕ੍ਰਾਈਮ ਨਹੀਂ ਇਹ ਜਿਹੜੇ ਸਾਰੇ ਪਰਚੇ ਆ ਇਹ ਪੰਜਾਬ ਚ ਇਹ ਕਿਦਾਂ ਬਾਅਦ ਵੀ ਇਹ ਕਿਤਨੇ ਆਪਣੇ ਲੋਕ ਪੰਜਾਬ ਦੇ ਅੱਛਾ ਲੋਕਲ ਜੀ ਜਿਹੜੇ ਲੋਕਾਂ ਨੂੰ ਹੈਰੋਇਨ ਫੜੀ ਗਈ ਹੈ ਇਹ ਹੈਰੋਇਨ ਦਾ ਵੀ ਨਾਲ ਕਰਦੇ ਸੀ ਬਿਲਕੁਲ ਜੀ ਕਿੰਨੀ ਦੇਰ ਤੋਂ ਕਰਦੇ ਸੀ ਸਰ ਇਹ ਹੁਣੇ ਦੇਖੋ ਚੁਪ ਚੁਪ ਕੇ ਕਰ ਰਹੇ ਜਿਹੜੇ ਸਰਵਲਮ ਦੀ ਜੈਸਲਾ ਪੰਜਾਬ ਚ ਸਰਪੰਚੀ ਇਲੈਕਸ਼ਨਸ ਨੇ ਭਾਰੀ ਮਾਤਰਾ ਚ ਗਾਂਸ ਮਿਲ ਰਹੀਆਂ ਨੇ ਕੀ ਲੱਗਦਾ ਕੋਈ ਟਾਰਗੇਟ ਸੌਫਟ ਟਾਰਗੇਟ ਰੱਖੇ ਗਏ ਨੇ ਜਾਂ ਕੁਝ ਇਸ ਤਰ੍ਹਾਂ ਦੀ ਕੋਈ ਜਿਹਾ ਤੁਸੀਂ ਕਹਿ ਰਹੇ ਹੋ ਕਿ ਕੋਈ ਨਾ ਕੋਈ ਟਾਰਗੇਟ ਕਰਨ ਵਾਲੇ ਸੀਗਾ ਇਹ ਲੱਗਦਾ ਕਿ ਇਸ ਤਰ੍ਹਾਂ ਇਸ ਨੂੰ ਵੀ ਜੋੜਿਆ ਜਾ ਸਕਦਾ ਕਿਸੇ ਜਗ੍ਹਾ ਨਹੀਂ ਦੇਖੋ ਬੇਸਿਕਲੀ ਜੋ ਇਹਨਾਂ ਦਾ ਜੋ ਪਾਸਟ ਹੈ ਉਹ ਰੋਬਰੀ ਦਾ ਹੈ ਕਹਤੀਦਾ ਹੈ ਸਟੈਚਿੰਗ ਦਾ ਤੇ ਉਸ ਆਪ ਨਾਲ ਸਪੈਸਿਫਿਕ ਇਹਨਾਂ ਦਾ ਕੋਈ ਟਾਰਗੇਟ ਨਹੀਂ ਸੀਗਾ ਜਿੱਥੇ ਇਹਨਾਂ ਨੂੰ ਅਮ ਡਰੱਗਸ ਚਿਹਦੇ ਹੁੰਦੇ ਸੀ ਕਿਤੇ ਚਿਹਦੇ ਸੀ ਉੱਥੇ ਅਟੈਕ ਕਰਕੇ ਲੈਂਦੇ ਸੀ ਸਰ ਪਿਛਲੇ ਦਿਨ ਸਰ ਬੈਕਗ੍ਰਾਉਂਡ ਲਿੰਕ ਕੋਈ ਮਿਲੇ ਹੈ ਜਿਹੜੇ ਜਿਥੋਂ ਡਰੱਗਸ ਵਗੈਰਾ 22288 ਸੀ ਅਰੇਸਟ ਕੀਤੇ ਹੈ ਜੀ ਹੁਣ ਤਾਂ ਸੀ ਰਿਮਾਂਡ ਤੇ ਲੈ ਕੇ ਸਰ ਡਿਊਰਿੰਗ ਇਨਵੈਸਟੀਗੇਸ਼ਨ ਹੋ ਰਹੀ ਹੈ ਕਲਾਸ ਨੂੰ ਨਹੀਂ ਸਮਾਂ ਬਿਲਕੁਲ ਜੀ ਬਿਲਕੁਲ ਜੋ ਇਹਨਾਂ ਦੇ ਇਹਨਾਂ ਕਰਚਿਆਂ ਤੋਂ ਇਲਾਵਾ ਜੋ ਵੀ ਇਹਨਾਂ ਦਾ ਹੈਗਾ ਹੈ ਅ ਆਪਣਾ ਜੋ ਵੀ ਇਹਨਾਂ ਨੇ ਬਿਆਨ ਦਿੱਤਾ ਕੀਤਾ ਹੈ ਡਿਊਰਿੰਗ ਪੁਲਿਸ ਰਿਮਾਂਡ ਅਸੀਂ ਸਰ ਪਿਛਲੇ ਦਿਨ ਅਧਿਆਤਿਕ ਪੁਲਿਸ ਦੇ ਵੱਲੋਂ ਕੁਝ ਇੱਕ ਗਰੋਹ ਪੜਿਆ ਗਿਆ ਸੀ ਜਿਨ੍ਹਾਂ ਨੇ ਇਲੈਕਸ਼ਨ ਦੇ ਦੌਰਾਨ ਜਿਹੜੇ ਕੈਂਡੀਡੇਟ ਖੜੇ ਹੋਏ ਸੀ ਉਹਨਾਂ ਨੂੰ ਨੁਕਸਾਨ ਦੇਣਾ ਸੀ ਇਹਨਾਂ ਦਾ ਹੈ ਉਹਨਾਂ ਦੇ ਨਾਲ ਅੱਜ ਮੁੰਦ ਕੁਝ ਲੱਗਿਆ ਸੀ ਅਸੀਂ ਉਹਨਾਂ ਪੁਲਿਸ ਸਮਾਨ ਤੇ ਲੈ ਕੇ ਤੇ ਅਸੀਂ ਅੱਗੇ ਇਹਨਾਂ ਦਾ ਕਰਾਂਗੇ ਸੱਤਿਵਾਰਾਂ ਦਾ ਸੀਜ਼ਨ ਆ ਰਿਹਾ ਵਾ ਤੇ ਕਿੱਦਾਂ ਦੇ ਸੁਰੱਖਿਆ ਪ੍ਰਬੰਧ ਨੇ ਆਪਣਾ ਸ਼ਹਿਰ ਦੇ ਵਿੱਚ ਅਸੀਂ ਜਿਹੜੇ ਤਾਂ ਸਾਡੇ 25